ਅੱਜ ਦੀ ਮੀਟਿੰਗ ਬਾਰੇ।
ਅ, ਜੈ ਹਿੰਦ ਜੀ ਸਾਰਿਆਂ ਨੂੰ। ਅੱਜ ਦੀ ਮੇਨ ਹੈਗੀ ਆ ਵੀ ਜਿਵੇਂ ਮਾਡਰਨ ਕੋਡ ਆਫ ਕੰਡਕਟ ਲੱਗਿਆ ਪੰਚਾਇਤਾਂ ਦੀਆਂ ਚੋਣਾਂ ਦਾ, ਉਹਦੇ ਤਹਿਤ ਸਾਡੀਆਂ ਜਿੰਨੀਆਂ ਪੰਚਾਇਤਾਂ ਨੇ, ਬਹੱਤਰ ਸਾਡੇ ਪਿੰਡ ਨੇ ਤੇ ਉਹਦੇ ਵਿੱਚ ਬਿਲਕੁਲ ਸਮੂਥਲੀ ਟਰਾਂਸਪੇਰੈਂਟ ਇਲੈਕਸ਼ਨ ਕੀ ਕਹਿੰਦੇ ਆ ਉਹ ਬਿਲਕੁਲ ਅਮਲ ਚ ਲਿਆਂਦੀ ਜਾਊਗੀ ਚੋਣ ਪ੍ਰਕਿਰਿਆ। ਉਹਦੇ ਵਿੱਚ ਆਪਾਂ ਸਾਰੇ ਜਿਨ੍ਹਾਂ ਦੇ ਪਿੰਡ ਦੇ ਸਾਡੇ ਲਾਇਸੈਂਸਦਾਰ ਨੇ, ਦੋ ਸੌ ਅਠਾਨਵੇਂ ਸਾਡੇ ਕੀ ਕਹਿੰਦੇ ਲਾਇਸੈਂਸਦਾਰ ਨੇ ਤੇ ਤਿੰਨ ਸੌ ਬਾਈ ਵੈਪਨ ਨੇ, ਤੇ ਤੁਹਾਡੇ ਜਰੀਏ ਅਸੀਂ ਸਾਰਿਆਂ ਨੂੰ ਅ, ਅਪ- ਅਪੀਲ ਕਰਦੇ ਹਾਂ ਕਿ ਉਹ ਵੈਪਨ ਜਿਹੜੇ ਆ ਥਾਣਿਆਂ 'ਚ ਔਰ ਗਨ ਹਾਊਸ 'ਚ ਜਮ੍ਹਾਂ ਕਰਾ ਕੇ ਰਸੀਦਾਂ ਦਿੱਤੀਆਂ ਜਾਣ। ਇਹਦੇ ਲਈ ਆਪਾਂ ਨਿੱਜੀ ਤੌਰ ਤੇ ਇੱਕ ਵਾਹਨ ਵੀ ਕੀਤਾ, ਸਪੀਕਰ ਦੇ ਨਾਲ ਉਹ ਮੁਨਾਦੀ ਵੀ ਕਰਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਟੈਲੀਫੋਨ ਤੇ ਵੀ ਇਤਲਾਹ ਦੇ ਰਹੇ ਹਾਂ।
ਕਦ ਤੱਕ ਸਰ ਜਮ੍ਹਾਂ ਕਰਾਉਣਾ ਅਸਲਾ, ਕਦ ਤੱਕ ਕਰਵਾਉਣਾ ਹੈ?
ਇਹ ਬਸ ਦੋ ਦਿਨ 'ਚ ਹੀ ਕਰਵਾ ਲਾਂਗੇ ਜੀ, ਕਿਉਂਕਿ ਬਹੁਤ ਘੱਟ ਸਮਾਂ, ਪੰਦਰਾਂ ਤਰੀਕ ਨੂੰ ਚੋਣ ਆ। ਇਹਦੇ ਸੰਬੰਧ 'ਚ ਉਸ ਤੋਂ ਇਲਾਵਾ ਜਿਹੜੀਆਂ ਰਾਮਲੀਲਾ ਨੇ ਆਪਣੀ ਦੋ ਤਰੀਕ ਤੋਂ ਜਾਂ ਇੱਕ ਤੋਂ ਰਾਮਲੀਲਾ ਵੀ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ, ਇਹ ਇੱਕ ਇਲੈਕਸ਼ਨ ਤੋਂ ਬਾਅਦ ਅ, ਪਹਿਲੋਂ ਬਾਰਾਂ ਤਰੀਕ ਨੂੰ ਦੁਸਹਿਰਾ ਵੀ ਆ, ਉਹਦੇ ਰਿਗਾਰਡਿੰਗ ਵੀ ਜਿਹੜੀਆਂ ਡਿਊਟੀਆਂ ਸਰਚ ਆ, ਪੈਟਰੋਲਿੰਗ ਆ, ਉਹ ਵਧਾਈ ਜਾ ਰਹੀ ਆ, ਰਾਮਲੀਲਾ ਦੀ ਡਿਊਟੀ ਵੀ। ਤੇ ਅਸਲਾ ਧਾਰਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਰੰਤ ਆਪਣਾ ਅਸਲਾ ਜਿਹੜਾ ਉਹ ਜਮ੍ਹਾਂ ਕਰਵਾਇਆ ਜਾਵੇ।
ਸਰ,
ਸਰ, ਸੁਖਾਵਾਂ ਸੁਖਾਵੀਂ ਪੰਚਾਇਤੀ ਚੋਣਾਂ ਕਰਾਉਣ ਵਾਸਤੇ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ ਔਰ ਤੁਹਾਡੇ ਅੰਦਰ ਕਿੰਨੇ ਪਿੰਡ ਆਉਂਦੇ ਆ?
ਸਾਡੇ ਅੰਦਰ ਬਹੱਤਰ ਪਿੰਡ ਆ ਜੀ ਨੰਗਲ ਨਿਆ ਨੰਗਲ ਦੇ ਵਿੱਚ। ਉਹਦੇ ਲਈ ਜਿਹੜੇ ਆ ਵੈਪਨ ਆਪਾਂ ਟੈਲੀਫੋਨ ਤੇ ਉੱਦਾਂ ਪਿੰਡਾਂ ਦੇ ਵਿੱਚ ਮੁਨਾਦੀ ਕਰਾ ਕੇ, ਅਨਾਉਂਸਮੈਂਟ ਕਰਾ ਕੇ, ਤੁਹਾਡੇ ਜਰੀਏ ਵੀ ਬੇਨਤੀ ਕਰਤੀ ਆ ਵੀ ਆਪਾਂ ਕੱਲ੍ਹ ਤੱਕ ਅਸਲੇ ਜਮ੍ਹਾਂ ਕਰਵਾ ਲੈਣੇ ਨੇ। ਤੇ ਪੈਟਰੋਲਿੰਗ ਜਿਹੜੀਆਂ ਨੇ, ਐਸਐਚਓ ਸਾਹਿਬ ਹੋ ਗਏ ਨੰਗਲ, ਨਿਆ ਨੰਗਲ, ਪੂਰੀ ਪੁਲਿਸ ਜਿਹੜੀ ਆ ਏਰੀਏ ਦੇ ਵਿੱਚ ਆ, ਬਿਲਕੁਲ ਸ਼ਾਂਤੀਪੂਰਵਕ ਇਲੈਕਸ਼ਨ ਸਿਰੇ ਚੜ੍ਹੀ ਜਾਏ।
ਸਰ, ਪੰਚਾਇਤੀ ਚੋਣਾਂ 'ਚ ਅਕਸਰ ਮਾਹੌਲ ਪਿੰਡਾਂ 'ਚ ਗਰਮ ਰਹਿੰਦਾ ਹੈ, ਫੋਰਸ ਘੱਟ ਹੈ, ਪਿੰਡ ਜ਼ਿਆਦਾ ਹੈ, ਕਿੱਦਾਂ ਪੁਲਿਸ ਕਰੂਗੀ ਗਸ਼ਤ?
ਐਡੀਸ਼ਨਲ ਫੋਰਸ ਮੰਗਵਾਈ ਜਾਊਗੀ ਸਰ?
ਆਏਗੀ ਜੀ, ਫੋਰਸ ਆਏਗੀ, ਬਿਲਕੁਲ ਸ਼ਾਂਤੀਪੂਰਨ ਇਲੈਕਸ਼ਨ ਕਰਾਇਆ ਜਾਏਗਾ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ, ਅਸਲਾ ਹੈਗਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਜਿਨ੍ਹਾਂ ਕੋਲ ਗੈਰ ਲਾਇਸੈਂਸੀ ਅਸਲਾ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਊ। ਪੂਰੀ ਸਖਤਾਈ ਕੀਤੀ ਆਪਾਂ, ਜਿੰਨੀਆਂ ਵੀ ਦੋ ਚਾਰ ਘਟਨਾਵਾਂ ਆਪਾਂ ਹੁਣੇ ਕਰੰਟਲੀ ਨੰਗਲ ਦੇ ਵਿੱਚ ਹੋਈਆਂ, ਤੁਰੰਤ ਗ੍ਰਿਫਤਾਰੀਆਂ ਕੀਤੀਆਂ ਗਈਆਂ। ਤੁਹਾਡਾ ਔਰ ਪਬਲਿਕ ਦਾ ਪੂਰਾ ਸਹਿਯੋਗ ਹੈ ਸਾਨੂੰ, ਆਪਾਂ ਚੌਵੀ ਘੰਟੇ ਤੁਹਾਡੇ ਵਿੱਚ ਹਾਂ।
ਸੈਂਸਿਟਿਵ ਪਿੰਡ ਵੀ ਕਾਊਂਟ ਹੋ ਗਏ ਜੀ? ਕਿਹੜੇ ਕਿਹੜੇ ਪਿੰਡ ਸੈਂਸਿਟਿਵ ਹੈ ਜੀ?
ਬਸ ਉਹ ਹੋ ਗਏ ਨੇ ਜੀ, ਉਹ ਦਰਜਾਬੰਦੀ ਕੀਤੀ ਜਾ ਰਹੀ ਹੈ, ਕਿੰਨੇ ਬੂਥ ਕਿਸ ਪਿੰਡ 'ਚ ਵੱਧ ਨੇ, ਘੱਟ ਨੇ, ਸੈਂਸਿਟਿਵ, ਨਾਨ ਸੈਂਸਿਟਿਵ, ਉਹ ਸਾਰਾ ਅ, ਹੋ ਰਿਹਾ, ਪ੍ਰਕਿਰਿਆ ਮੁਕੰਮਲ ਹੋ ਗਈ।